ਸਸੀ ਕਾ ਜੀ ਮੈਂ ਜਤਿੰਦਰ ਸਿੰਘ ਕਿਸਾਨ ਕਿਸਾਨੀ ਨਾਲ ਜੁੜਿਆ ਹੋਇਆ ਵੀ ਵੀ ਬੜੀ ਮਾੜੀ ਗੱਲ ਹੈ ਵੀ ਸੈਂਟਰ ਨੇ ਜਿਹੜੀ ਨਵੀਂ ਇੱਕ ਗੱਲ ਜਿਹੜੀ ਕਹਿ ਦਿੱਤੀ ਆ ਵੀ ਜੇਤੀ ਆ ਵੀ ਜਿਹੜਾ ਕਿਸਾਨਾਂ ਦੇ ਉੱਤੇ ਜੁਰਮਾਨੇ ਪਾਏ ਨੇ ਉਹਨਾਂ ਵਿੱਚ ਵਾਧਾ ਕੀਤਾ ਜਾਵੇ ਤੇ ਜਿਹੜਾ ਕੋਈ ਕਿਸਾਨ ਪਰਾਲੀ ਨੂੰ ਅੱਗ ਲਾਊਗਾ ਉਹਦੇ ਉੱਤੇ ਪਰਚੇ ਕੀਤੇ ਜਾਣ ਕਿੱਡੀ ਮਾੜੀ ਗੱਲ ਹੈ ਵੀ ਸੈਂਟਰ ਇਹ ਗੱਲ ਕਿਉਂ ਨਹੀਂ ਕਹਿ ਦਿੰਦੀ ਵੀ ਜਿਸ ਏਰੀਏ ਦੇ ਵਿੱਚ ਪੋਤਾ ਟੀਕੇ ਨਾਲ ਲਾ ਕੇ ਮਾ ਦਾ ਪੁੱਤ ਮਰਦਾ ਨਸ਼ੇ ਦਾ ਟੀਕਾ ਲਾ ਕੇ ਉਸ ਦਿਨ ਐਸਐਚਓ ਤੋਂ ਕਿਉਂ ਕਾਰਵਾਈ ਨਹੀਂ ਹੁੰਦੀ ਉਹ ਗੱਲ ਕਿਦਣ ਸਾਨੂੰ ਸੁਣਨ ਨੂੰ ਮਿਲੂਗੀ ਵੀ ਕੱਲੇ ਕਿਸਾਨ ਹੀ ਦੀਦੇ ਨੇ ਕੱਲੇ ਕਿਸਾਨ ਹੀ ਇਹਨਾਂ ਨੂੰ ਨਜ਼ਰ ਆਉਂਦੇ ਨੇ ਵੀ ਕਿਸਾਨਾਂ ਦੇ ਉੱਤੇ ਹੀ ਦਵਾ ਦਾ ਪਰਚੇ ਕਰ ਦੋ ਜੁਰਮਾਨੇ ਪਾ ਦਿਓ ਜਦੋਂ ਝੋਨੇ ਚੁੱਕਣ ਦੀ ਵਾਰੀ ਆਉਂਦੀ ਮੰਡੀ ਚ ਵਿੱਚੋਂ ਚੁੱਕਣ ਦੀ ਵਾਰੀ ਆਉਂਦੀ ਆ ਜਾਂ ਖਰੀਦਣ ਦੀ ਵਾਰੀ ਆਉਂਦੀ ਆ ਉਦੋਂ ਕਿਸਾਨ ਨੂੰ ਇਹ ਗੱਲ ਕਹਿ ਦਿੱਤੀ ਜਾਂਦੀ ਆ ਵੀ ਤੇਰੇ ਝੋਨੇ ਚ ਨਰਮੀ ਜ਼ਿਆਦਾ ਆ ਜਾਂ ਇਹ ਸੁੱਕਾ ਜ਼ਿਆਦਾ ਆ ਪਰ ਜਦੋਂ ਪਰਾਲੀ ਨੂੰ ਅੱਗ ਲਾਉਣੀ ਆ ਉਦੋਂ ਤੜਾ ਤੜ ਜੁਰਮਾਨਾ ਦੀਵਾਲੀ ਵਾਲੇ ਦਿਨ 2 ਵਜੇ ਤੱਕ ਪਟਾਕੇ ਚੱਲਦੇ ਰਹੇ ਨੇ ਦੀਵਾਲੀ 2 ਦਿਨ ਮਨਾਈ ਆ ਲੋਕਾਂ ਨੇ ਬੜੇ ਧੜਲੇਦਾਰ ਕਿਸੇ ਅਫਸਰ ਦਾ ਜਾਂ ਕਿਸੇ ਏਡੀਸੀ ਦਾ ਜਾਂ ਡੀਸੀ ਸਾਹਿਬ ਦਾ ਜਾਂ ਕਿਸੇ ਪ੍ਰਸ਼ਾਸਨ ਦਾ ਅਧਿਕਾਰੀ ਦਾ ਕੋਈ ਬਿਆਨ ਨਹੀਂ ਆਇਆ ਵੀ ਇਹ ਪਟਾਕਿਆਂ ਤੇ ਰੋਕ ਲਾਈ ਜਾਵੇ ਅਸੀਂ 4 ਦਿਨ 2 ਦਿਨ 3 ਦਿਨ ਦੀਵਾਲੀ ਮਨਾ ਸਕਦੇ ਆ ਪਰ ਪਰਾਲੀ ਨੂੰ ਇੱਕ ਦਿਨ ਹੀ ਅੱਗ ਲੱਗੀ ਤੇ ਉੱਤੇ ਜੁਰਮਾਨਾ ਦੀਵਾਲੀ ਦਾ ਕਿਤਨੇ ਜੁਰਮਾਨਾ ਸੁਣੂ ਆ ਸਾਨੂੰ ਮਿਲੂ ਸਾਨੂੰ ਅਸੀਂ ਇਹ ਗੱਲ ਸਰਕਾਰ ਗਾੜੀ ਫੇਰ ਮਹੀਆ ਬਿਆਤ ਜੋੜ ਕੇ ਬੇਨਤੀ ਕਰਦੇ ਆ ਸੈਂਟਰ ਵਾਲੀ ਵੀ ਤੇ ਭਗਵੰਤ ਮਾਨ ਸਰਕਾਰ ਗਾੜੀ ਵੀ ਵੀ ਮਾਨ ਸਾਹਿਬ ਸੈਂਟਰ ਸਰਕਾਰ ਗਾੜੀ ਵੀ ਮੋਦੀ ਸਾਹਿਬ ਸਾਨੂੰ ਉਹ ਚੀਜ਼ਾਂ ਮਹੱਈਆ ਕਰਾਓ ਜਿਹਦੀਆਂ ਨਾਲ ਤੁਸੀਂ ਝੋਨਾ ਵੀ ਚੁੱਕੋਗੇ ਤੇ ਪਰਾਲੀ ਦਾ ਵੀ ਹੱਲ ਹੋ ਸਕੇ ਉਹ ਮਸ਼ੀਨਾਂ ਸਾਨੂੰ ਕਿਦਨ ਮਹੱਈਆ ਹੋਣਗੀਆਂ ਅਸੀਂ ਕਿਦਨ ਸਾਨੂੰ ਮਿਲਣਗੀਆਂ ਸਾਨੂੰ ਕਿਲਾਦਾ ਨਹੀਂ ਪਰਾਲੀ ਥਾੜੇ ਦੇ ਨਾਲ ਜਿਹੜਾ ਵਾ ਧੂਆ ਹੁੰਦਾ ਪਰੇਸ਼ਾਨ ਹੁੰਦਾ ਅੱਛਾ ਪ੍ਰਦੂਸ਼ਣ ਹੁੰਦਾ ਤੇ ਕੀ ਗੱਲ ਪਟਾਕਿਆਂ ਨਾਲ ਪ੍ਰਦੂਸ਼ਣ ਨਹੀਂ ਹੁੰਦਾ ਦਿਨ ਰਾਤ ਪਟਾਕੇ ਚੱਲੇ ਨੇ 4 ਦਿਨ ਦੀਵਾਲੀ ਦੇ ਲਗਾਤਾਰ ਦਿਨ ਵੀ ਚਲਾਏ ਲੋਕਾਂ ਰਾਤ ਵੀ ਚਲਾਏ ਤੇ ਉਹ ਪ੍ਰਦੂਸ਼ਣ ਨਹੀਂ ਹੋਇਆ ਐਰ ਕੀ ਹਰਿਆਣੇ ਦੀ ਜਿਹੜੀ ਆ ਹਰਿਆਣੇ ਦੇ ਵਿੱਚ ਦਿੱਲੀ 'ਚ ਤੇ ਆਪਣਾ ਪਾਕਿਸਤਾਨ ਦੇ ਵਿੱਚ ਉਹਨਾਂ ਵੀ ਇਹ ਗੱਲ ਆਖੀ ਧੂਆਂ ਤੇ ਕੀ ਗੱਲ ਜੇ 2-2 ਤਿੰਨ ਦਿਨ ਦੀਵਾਲੀਆਂ ਆਪਾਂ ਮਨਾਵਾਂਗੇ ਤੇ ਫਿਰ ਧੂਆਂ ਤੇ ਬਣਨਾ ਹੀ ਆ ਫਿਰ ਕੱਲੇ ਕਿਸਾਨ ਦਾ ਰੋਲ ਤੇ ਨਹੀਂ ਨਾ ਹੈਗਾ ਨਿਤ ਫੈਕਟਰੀਆਂ ਚੱਲਣ ਡੀਆਂ ਨੇ ਖੰਨੇ 'ਚ ਲੁਧਿਆਣੇ 'ਚ ਕਿੰਨੀਆਂ ਫੈਕਟਰੀਆਂ ਨੇ ਲੁਧਿਆਣੇ ਦੇ ਵਿੱਚ ਤੁਸੀਂ ਲੀੜੇ ਧੋ ਕੇ ਕੋਠੇ ਦੇ ਸੁੱਕੜੇ ਪਾ ਦੋ ਤੇ ਗੋਡੇ-ਗੋਡੇ ਪਰਤਜਾਂ ਬਣ ਜਾਂਦੀਆਂ ਕਲਕ ਦੀ ਉਹਦੇ ਉੱਤੇ ਕੋਈ ਪਰਚਾ ਨਹੀਂ ਕਿਉਂਕਿ ਉਹ ਵੱਡੇ ਘਰੇਆਂਿਆਂ ਦੀਆਂ ਨੇ ਉੱਤੇ ਪਰਚਾ ਨਹੀਂ ਕਿਸਾਨ ਹੀ ਦੀਦੇ ਨੇ ਕਿਸਾਨ ਦੀ ਪੈੜੀ ਨੂੰ ਹੜੱਪਣ ਵਾਸਤੇ ਹੱਥ ਕੰਡੇ ਬਣਾਏ ਜਾ ਰਹੇ ਨੇ ਪਰ ਫਿਰ ਸਰਕਾਰਾਂ ਘੜੀ ਬੇਨਤੀ ਕਰਦੇ ਆ ਵੀ ਜੇ ਤੁਸੀਂ ਕਿਸਾਨ ਨੂੰ ਬਚਾਉਣਾ ਚਾਹੁੰਦੇ ਜੇ ਇਹ ਨਾ ਕਰੋ ਇਦਾਂ ਦੀ ਗੱਲ ਨਾ ਕਰੋ ਵੀ ਜਿਹਦੇ ਉੱਤੇ ਨਾ ਪਰਚੇ ਦੇ ਜਿਹੜੇ ਰੈੱਡ ਲਾਈਟ ਪਾ ਦੇਣੀ ਕਿਸਾਨਾਂ ਦੀਆਂ ਫਰਜ਼ਾਂ ਦੇ ਉੱਤੇ ਰੈੱਡ ਲਾਈਟ ਪਾ ਦੇਣੀ ਵੀ ਇਹਨੂੰ ਕੋਈ ਤੇ ਕਰਜ਼ਾ ਨਾ ਕਿਸੇ ਤਰੀਕੇ ਦਾ ਚੁੱਕ ਸਕੇ ਇਹ ਲਿਮਟ ਨਾ ਬਣ ਸਕੇ ਕੋਈ ਚੀਜ਼ ਜਿਹੜੀ ਆ ਉਹ ਇਹ ਤੇ ਨਾ ਕਰ ਸਕੇ ਫਿਰ ਵੀ ਸਰਕਾਰ ਘੜੀ ਹੱਥ ਜੋੜ ਕੇ ਬੇਨਤੀ ਕਰਦੇ ਆ ਵੀ ਥੋੜਾ ਜਿਹਾ ਧਿਆਨ ਇੱਤੇ ਦਿਓ ਨਾ ਇਹ ਕੰਮ ਕਰੋ ਹੱਲ ਕੀ ਆ ਇਹਦਾ ਚੀਜ਼ ਆ ਹੱਲ ਆ ਵੀ ਪਰਾਲੀ ਦਾ ਇੱਕੋ ਹੀ ਹੱਲ ਆ ਕਿ ਸਾਨੂੰ ਉਹ ਮਸ਼ੀਨਾਂ ਤੁਸੀਂ ਮੁਹੱਈਆ ਕਰਾਓ ਜਿਹਦੇ ਨਾਲ ਸਬੂਤੀ ਪ੍ਰਾਲੀ ਜਿਹੜੀ ਆ ਉਹ ਬਚ ਸਕੇ ਕਿ ਕਿੱਥੇ ਆ ਲੱਗਿਆ ਮਸ਼ੀਨਾਂ ਇਹ ਕਿੱ데 ਆਈਆਂ ਨੇ ਪਾਕਿਸਤਾਨ ਦੇ ਵਿੱਚ ਨਹੀਂ ਆਈਆਂ ਆਪਾਂ ਆਪ ਨੈਟ ਤੇ ਚੈੱਕ ਕਰਦੇ ਆ ਕੋਵਿਡ ਕ੍ਰੇਨ ਕਹਿੰਦੇ ਇਹਨੂੰ ਚైనా ਦੀ ਹਰਿਆਣੇ ਚ ਨਹੀਂ ਆ ਗਈ ਜਿਹੜੀ ਸਬੂਤਾ ਝੋਨਾ ਜਿਹੜੀ ਆ ਝਾੜ ਕੇ ਪਿਸਤ ਪਿਛਲੇ ਬੰਨੇ ਪੂਰੀ ਸਬੂਤੀ ਪ੍ਰਾਲੀ ਸੁੱਟਦੀ ਆ ਤੇ ਪ੍ਰਾਲੀ ਜਿਹੜੀ ਆ ਉਹ ਪਸ਼ੂਆਂ ਨੂੰ ਵੀ ਪੈ ਜੂਗੀ ਉਹ ਪ੍ਰਾਲੀ ਪਸ਼ੂਆਂ ਨੂੰ ਪੈ ਸਕਦੀ ਆ ਕਿਉਂਕਿ ਉਹ ਮੀਂਹ ਪੈ ਜੇ ਉਹ 4 ਦਿਨ ਕੱਢ ਜਾਂਦੀ ਪਰ ਜਿਹੜੀ ਆ ਰੋਲ ਖੋਲ ਖੁੱਦਾ ਜਿਹਾ ਬਣ ਜਾਂਦੀ ਹੈ ਨਾ ਇਹ ਤੇ ਪਾਣੀ ਪੈ ਜੇ ਇਹ ਬਿਲਕੁਲ ਕੂੜਾ ਨਾ ਤੇ ਕੁਤਰੀ ਜਾਵੇ ਨਾ ਇਹ ਕੁਝ ਹੋ ਸਕੇ ਇਹਨੂੰ ਤੇ ਕੋ ਮਿਲ ਵਾਲੇ ਚੁੱਕ ਸਕਦੇ ਨੇ ਜਿਹੜੇ ਉਹ ਅੱਗ ਫੂਕਣ ਵਾਲੇ ਖੜਦੇ ਨੇ ਗੱਠੇ ਬਣਾ ਕੇ ਉਹ ਵੀ 4-4 ਦਿਨ 5-5 ਦਿਨ ਪਿੱਛੇ ਪੈਣਾ ਪਵੇ ਤੇ ਫੇਰ ਉਹ ਆਉਂਦੇ ਨੇ ਨਹੀਂ ਤੇ ਆਉਂਦੇ ਨਹੀਂ ਅਸੀਂ ਉਹਨਾਂ ਨੂੰ ਖੋਦ ਉਹ ਵੀ 3500 4000 ਨੂੰ ਕਿਲਾ ਪਰ ਪਹੁੰਚਦੀ ਆ ਜੇ ਉਹਨਾਂ ਨੂੰ ਅਸੀਂ ਕਰਾਈਏ ਵੀ 4-5000 ਸਾਡੀ ਜੇਬ ਚੋਂ ਲੈ ਲਓ ਇਹਨੂੰ ਲੈ ਜਾਓ ਗੱਠੇ ਬਣਾਉਣ ਵਾਲੇ ਵੀ 4-5000 ਰੁਪਇਆ ਖਰਦੇ ਨੇ ਇੱਕ ਕਿੱਲੇ ਦਾ ਤੇ ਫਿਰ ਇਹਦਾ ਹੱਲ ਕੀ ਦੱਸੋ ਜੇ ਝੋਨਾ ਉਧਰੋਂ ਤੁਸੀਂ ਮੇੜਾ ਜਾ ਰੇਟ ਵੱਧ ਦੇ ਦਿੰਦੇ ਜੇ ਇਧਰੋਂ ਮਾਰ ਦੇ ਦਿੰਦੇ ਜੇ ਜੇ ਰੇਟ ਨਹੀਂ ਮਿਲਿਆ ਤੇ ਇਧਰੋਂ ਐਰ ਕੀ ਪਰਕੀਆਂ ਦੀ ਗੱਲ ਕਰਤੀ ਐ ਕਿਸਾਨ ਜਾਵੇ ਕਿੱਥੇ